ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਸਫ਼ਰ ਸ਼ਹਾਦਤ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋ ਆਪਾਂ ਵੀ ਇਸ ਤੇ ਹੀ ਵੀਡੀਓ ਬਣਾ ਰਹੇ ਹਾਂ, ਕਿਉਂਕਿ ਕੁਝ ਹੋਰ ਦਿਖਾਉਣ ਨਾਲੋਂ ਚੰਗਾ ਕਿ ਇਹਨਾਂ ਦਿਨਾਂ ਵਿੱਚ ਆਪਾਂ ਸ਼ਹੀਦੀ ਦਿਹਾੜੇ ਦੀ ਗੱਲ ਕਰੀਏ। ਸੋ ਕੱਲ੍ਹ ਮੈਂ ਪਰਿਵਾਰ ਵਿਛੋੜੇ ਦੀ ਵੀਡੀਓ ਅਪਲੋਡ ਕੀਤੀ ਸੀ। ਅੱਜ ਹੈ 22 ਦਸੰਬਰ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਗੁਰੂ ਸਾਹਿਬ ਨੇ ਜਦੋਂ ਪਰਿਵਾਰ ਛੱਡਿਆ, ਸੌਰੀ, ਕਿਲ੍ਹਾ ਛੱਡਿਆ ਤਾਂ ਸਰਸਾ ਤੇ ਪਰਿਵਾਰ ਵਿਛੜ ਗਿਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਵੱਡੇ ਸਾਹਿਬਜ਼ਾਦੇ ਤੇ ਸਿੰਘ ਉਹਨਾਂ ਦੇ ਨਾਲ ਚਮਕੌਰ ਦੀ ਗੜ੍ਹੀ ਪਹੁੰਚੇ। ਚਮਕੌਰ ਦੀ ਗੜ੍ਹੀ ਜੋ ਕਿ ਇੱਕ ਬਹੁਤ ਉੱਚੀ ਬਣੀ ਹੋਈ ਸੀ ਧਰਤੀ ਤਲ ਤੋਂ, ਸਤਹ ਤੋਂ, ਮਤਲਬ ਇੱਕ ਪਹਾੜ ਤੇ ਬਣੀ ਹੋਈ ਸੀ, ਹਨਾ, ਜਿੱਥੇ ਮੁਗਲਾਂ ਨੂੰ ਪਹੁੰਚਣ ਲਈ ਅੱਧਾ ਅੱਧਾ ਦਿਨ, ਸਾਰਾ ਸਾਰਾ ਦਿਨ ਲੱਗ ਰਿਹਾ ਸੀਗਾ। ਬਹੁਤ ਉੱਚੀ ਸੀ ਤੇ ਹਵੇਲੀ ਦੇ ਬਾਹਰ ਤੇ, ਮਤਲਬ ਦਰਵਾਜ਼ੇ ਤੇ ਦੋ ਸਿੰਘ ਖੜੇ ਰਾਖੀ ਕਰ ਰਹੇ ਸੀਗੇ। ਗੁਰੂ ਸਾਹਿਬ ਨੇ ਇਸ ਚਮਕੌਰ ਦੀ ਗੜ੍ਹੀ ਦੀ ਜੰਗ ਦਾ ਜ਼ਿਕਰ ਜ਼ਫਰਨਾਮੇ ਵਿੱਚ ਵੀ ਕੀਤਾ। ਮੈਂ ਜੋ ਸੁਣਿਆ, ਜੋ ਪੜ੍ਹਿਆ ਆਪਣੇ ਅਕੋਰਡਿੰਗ, ਹੈ ਨਾ, ਮੈਂ ਸਿਰਫ ਉਹੀ ਦੱਸਾਂਗੀ ਐਂਡ ਆਪਾਂ ਮੋਟੀ ਮੋਟੀ ਗੱਲ ਜਿਹਦੇ ਵਿੱਚ ਕਰਾਂਗੇ ਵੀ ਕੀ ਕਿਵੇਂ ਕਿਵੇਂ ਹੋਇਆ, ਹਨਾ, ਬਾਹਲਾ ਵਿਸਥਾਰ ਪੂਰਵਕ ਜਿੰਨਾ ਹੀ ਮੈਨੂੰ ਨਹੀਂ ਪਤਾ, ਜਿੰਨਾ ਕੁ ਪਤਾ। ਤੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਪਹੁੰਚੇ ਤਾਂ ਮੁਗਲਾਂ ਨੂੰ ਉੱਥੇ ਬਹੁਤ ਟਾਈਮ ਲੱਗ ਰਿਹਾ ਸੀ, ਸਾਰਾ ਸਾਰਾ ਦਿਨ ਚੜ੍ਹਨ ਤੇ ਲੱਗ ਰਿਹਾ ਸੀ। ਤਾਂ ਵਜ਼ੀਰ ਖਾਨ ਨੇ, ਜਰਨੈਲਾਂ ਨੇ ਵੱਡੀਆਂ ਮੀਟਿੰਗਾਂ ਕੀਤੀਆਂ। ਤਾਂ ਉਹਨਾਂ ਨੇ ਨਾਹਰ ਖਾਨ ਨੂੰ ਕਿਹਾ ਕਿ ਤੁਸੀਂ ਉੱਥੇ ਵੱਡਾ ਹੱਲਾ ਬੋਲੋ। ਐਂਡ ਨਾਹਰ ਖਾਨ ਜੋ ਸ਼ੇਰ ਖਾਨ ਮੁਹੰਮਦ ਮਲੇਰਕੋਟਲੇ ਦਾ ਭਰਾ ਸੀਗਾ, ਤਾਂ ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੀ ਤੀਰ ਛੱਡਿਆ ਸੀ ਉੱਪਰ, ਜਿੱਥੇ ਉਹ ਖੜੇ ਸੀਗੇ ਗੜ੍ਹੀ ਉੱਪਰ, ਸਭ ਤੋਂ ਉੱਪਰ। ਤਾਂ ਉਸ ਤੋਂ ਬਾਅਦ ਗਨੀ ਖਾਨ ਜੋ ਕਿ ਆਪਦੇ ਆਪ ਨੂੰ ਬਹੁਤ ਵੱਡਾ ਸਮਝਦਾ ਸੀ ਜਰਨੈਲ, ਕਿ ਮੈਨੂੰ ਵੀ ਮਾਰ ਨਹੀਂ ਸਕਦਾ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀਗਾ। ਉਸ ਤੋਂ ਬਾਅਦ ਉੱਥੇ ਹੋਰ ਘਮਾਸਾਨ ਯੁੱਧ ਹੋਇਆ। ਤਾਂ ਸਿੰਘ ਜਾ ਰਹੇ ਸੀ, ਲੜ ਰਹੇ ਸੀ। ਮੁਗਲਾਂ ਦੀ ਫੌਜ ਬਹੁਤ ਭਾਰੀ ਵਿੱਚ ਸੀ, ਪਰ ਸਿੰਘਾਂ ਦੀ ਗਿਣਤੀ ਘੱਟ ਸੀ, ਪਰ ਹੌਸਲੇ ਘੱਟ ਨਹੀਂ ਸੀ ਗੁਰੂ ਸਾਹਿਬ ਜੀ ਨਾਲ। ਤਾਂ ਵੱਡੇ ਸਾਹਿਬਜ਼ਾਦੇ ਜੀ ਗਏ ਸੱਤ ਸਿੰਘਾਂ ਜਥਾ ਲੈ ਕੇ, ਤਾਂ ਉੱਥੇ ਉਹਨਾਂ ਨੇ ਮਤਲਬ ਜੰਗ ਲੜੀ। ਉਸ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਗਏ। ਤਾਂ ਲੜਦੇ ਲੜਦੇ ਚਮਕੌਰ ਦੀ ਗੜ੍ਹੀ ਵਿੱਚ ਦੋਨੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਹੋਰ ਵੀ ਸਿੰਘ ਜੋ ਸੀਗੇ ਨਾਲ ਸ਼ਹੀਦ ਹੋ ਗਏ, ਸ਼ਹੀਦੀ ਪਾ ਗਏ। ਗੁਰੂ ਗੋਬਿੰਦ ਸਿੰਘ ਜੀ ਇੱਕ ਅਜਿਹੇ ਪਿਤਾ ਜਿਨ੍ਹਾਂ ਨੇ ਆਪਣੇ ਪੁੱਤ ਕੌਮ ਤੋਂ ਵਾਰੇ। ਕੋਈ ਵੀ ਮਾਂ ਬਾਪ ਆਪਣੇ ਬੱਚੇ ਤੇ ਖਰੀ ਕਹਿ ਲਈਏ ਨਾ ਵੀ ਛੋਟੀ ਜਿਹੀ ਚੋਟ ਆ ਜਾਏ, ਉਹ ਨਹੀਂ ਜਰਦਾ, ਪਰ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤ ਕੌਮ ਤੋਂ ਵਾਰੇ। ਤਾਂ 22 ਦਸੰਬਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਤਾਂ ਆਪਾਂ ਬਹੁਤਾ ਕੁਛ ਨਹੀਂ ਕਰ ਸਕਦੇ, ਤਾਂ ਆਪਾਂ ਡੇਲੀ ਦਾ ਇੱਕ ਇੱਕ ਪਾਠ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ।